ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019800। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਆਪਣਾ ਜੀ?
98763 20661।
98763 20661। ਤੇ ਆਪਾਂ ਦਿਖਾਵਾਂਗੇ ਦੋ ਨਗ ਸੂਏ ਸਵਾਏ ਹਨਾ।
ਹਾਂਜੀ।
ਪਹਿਲਾ ਨੰਬਰ ਜਿਹੜੀ ਵੈੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਬਾਈ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਵੀਰੇ ਚੌਥਾ ਦਿਨ ਹੈ।
ਬੱਚਾ ਆ ਗਿਆ, ਐਰ ਸਿਰ ਦਾ ਬੱਚਾ ਹਨਾ।
ਬੱਚਾ ਬਾਈ, ਹਾਂ।
ਠੀਕ ਹੈ, ਤੇ ਜੇਰ ਜਾਂ ਪੜਨ
ਜੇ ਤੇ ਆਪਾਂ ਬਈ ਵੀਡੀਓ ਬਣੀ ਵੀ ਓਕੇ ਜਾਓ।
ਕਿੰਨਾ ਦੁੱਧ ਹਾਜ਼ਰ ਹੈ ਇਸ ਵਕਤ?
ਦੁੱਧ ਵੀਰੇ ਹੁਣ 18 ਤੇ 19 ਲੀਟਰ ਬਿਲਕੁਲ ਤਿਆਰ।
ਜੇ ਕੋਈ ਮਿਲਣ ਲੱਗ ਗਿਆ ਟਾਈਮ ਦਾ 9 ਲੀਟਰ ਨਿਪੜੂ?
ਕੋਈ ਚੱਕਰ ਨਹੀਂ ਬਾਈ, ਭਾਵੇਂ ਤਿੰਨ ਟਾਈਮ ਮਿਲੇ।
ਠੀਕ ਹੈ, ਚਵਾਈ ਚੁਈ ਇੱਕ ਨੰਬਰ ਆ।
ਜਮਾ ਵੀਰੇ ਇੱਕ ਨੰਬਰ।
ਤੇ ਹੁਣ ਸਵੇਰ ਦਾ ਟਾਈਮ ਆ, ਹਲੇ 9 ਵਜੇ ਆ, ਚਵਾਈ ਹੋਈ ਵੀ ਆ ਹਨਾ।
ਹਾਂਜੀ ਵੀ, ਹੁਣ ਚਵਾਈਆਂ ਹੋਈਆਂ ਵੀ।
ਠੀਕ ਆ, ਆਪਾਂ ਧਾਰਾ ਮਾਰ ਕੇ ਦਿਖਾ ਸਕਦੇ ਹਾਂ? ਸੋ ਧਾਰਾ ਮਾਰ ਕੇ ਦਿਖਾਈਏ ਪਹਿਲਾਂ ਆਪਾਂ, ਬਾਕੀ ਡਿਟੇਲ ਵੀਰ ਤੋਂ ਫਿਰ।
ਹਾਂ, ਦਿਖਾ ਦਾਂਗੇ।
ਸੋ ਵੀਰੋ ਧਾਰਾ ਦੇਖ ਸਕਦੇ ਹੋ ਇਹਦੀਆਂ, ਚੋਣ ਵਗੈਰਾ ਦੇਖੋ, ਮੋਟਾ ਮੋਟਾ ਸਾਫ ਸੁਥਰਾ ਚੋਣ ਆ। ਤੇ ਬੱਚਾ ਲਾ ਕੇ ਹੁਣ ਆਪਾਂ ਪਸਮਾ ਕੇ ਧਾਰਾ ਮਾਰ ਕੇ ਦਿਖਾਉਂਦੇ ਪਏ ਇਹਦੀਆਂ। ਸੋ ਦੇਖੋ ਚੋਣ ਵਗੈਰਾ, ਤੇ ਦੁੱਧ ਵੀ ਵੀਰੇ ਚਿੱਟਾ ਹੀ ਜਾਵਾਂ ਹਨਾ ਇਹਦਾ।
ਜਮਾ ਬਾਈ, ਬਹੁਤ ਸਾਫ ਸੁਥਰੀ ਚਵਾਈ ਹੈ ਤੇ ਬਹੁਤ ਉਹ ਹੈ।
ਠੀਕ ਹੈ, ਇਹ ਤੋਰ ਦੀ ਵਾਰ ਨੂੰ। ਸੋ ਆਪਾਂ ਧਾਰਾ ਮਾਰ ਕੇ ਦਿਖਾਤੀਆਂ, ਬੱਚਾ ਨਾਲ ਆ, ਜੇਰ ਵਗੈਰਾ ਕੰਮ ਡਰਨਾ, ਤੋਰ ਦੀ ਕਰਾ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਵੈੜ ਦਾ ਤੋਰਾ ਵਗੈਰਾ ਦੇਖ ਸਕਦੇ ਹੋ, ਚੰਗੀ ਹੱਡਾਂ ਪੈਰਾਂ ਦੀ ਮਜ਼ਬੂਤ ਹੈ, ਜਿੰਦ ਜਾਨ ਦੇ ਵਿੱਚ ਆ, ਨਵਾਂ ਹਾਣਾ, ਦੂਸਰਾ ਸੂਆ ਸੂਈ ਸਵਾਈ ਤੇ 18 ਲੀਟਰ ਵੀ ਦਸ ਦਾ ਬੋਲਾ ਹਾਜ਼ਰ ਆ, 9 ਲੀਟਰ ਇੱਕ ਟਾਈਮ ਦਾ ਬੋਲਾ ਕਹਿੰਦਾ ਮਿਣ ਕੇ ਦੇਵਾਂਗੇ ਜਮਾ। ਤਸੱਲੀ ਕਰਨਾ ਤੁਹਾਡਾ ਕੰਮ ਆ, ਮੇਰਾ ਕੰਮ ਆ ਵੀਡੀਓ ਕਵਰ ਕਰਨਾ। ਆਪਦੀ ਨਿਰਖ ਪਰਖ ਕਰਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। 18 ਲੀਟਰ ਦੁੱਧ ਜਮਾ ਮਿਣ ਕੇ ਤੁਹਾਨੂੰ ਦਿੱਤਾ ਜਾਊ। ਤੇ ਵੀਰੇ ਰੇਟ ਵਗੈਰਾ ਇਹਦਾ ਕੀ ਹੋਊਗਾ ਜੀ?
ਬਾਈ ਰੇਟ ਫੋਨ ਤੇ ਕਰਾਂਗੇ।
ਜਾਇਜ਼ ਹੋ ਜਮਾ?
ਬਿਲਕੁਲ ਬਾਈ ਜਾਇਜ਼।
ਅੰਦਾਜ਼ਾ ਇਹ ਲਾਈਏ 18 ਲੀਟਰ ਹਾਜ਼ਰਾ ਕਿੰਨਾ ਕੁ ਦੇ ਦੂ ਤੁਹਾਡੇ ਤਜਰਬੇ ਹਿਸਾਬ ਨਾਲ?
ਵੀਰੇ 22-23 ਕਿਲੋ ਦੁੱਧ ਦੇਣਾ ਚਾਹੀਦਾ ਜੀ।
ਠੀਕ ਹੈ, ਤੇ ਅੱਗੇ ਜਿਹੜੀ ਦੂਜੇ ਨੰਬਰ ਆਪਾਂ ਦੇਖੀ ਜਾਂਦੇ ਹਾਂ ਜਰਸੀ ਸੂਈ ਵੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਹਾਂ ਹਾਂਜੀ। ਸੂਈ ਨੂੰ ਵੀਰੇ ਹੋ ਗਏ ਇਹਨੂੰ ਅੱਜ 8ਵਾਂ 9ਵਾਂ ਦਿਨ।
8-9 ਦਿਨ ਹੋ ਗਏ ਸੂਈ ਨੂੰ। ਪਿੱਛੇ ਇਹਦੇ ਹੈਗੀ ਆ ਵੱਛੀ ਹਨਾ।
ਬੱਚੀ ਹੈ ਬਾਈ।
ਦੁੱਧ ਕਿੰਨਾ ਇਸ ਵਕਤ?
ਦੁੱਧ ਵੀਰੇ 14 ਤੇ 15 ਲੀਟਰ ਮਿਣ ਕੇ ਦੇ।
7 ਲੀਟਰ ਡੰਗ ਦਾ ਹਾਜ਼ਰ।
ਬਿਲਕੁਲ ਬਾਈ ਰੇਟ ਜਮਾਂ ਮੈਂ ਕਿਹਾ ਗਾਰੰਟੀ ਵਾਲਾ ਚੋਣ ਹੈਗਾ
ਚੋਣ ਚਵਾ ਓਕੇ ਆ। ਤੇ ਅੰਦਾਜ਼ਾ ਲਾਈਏ ਵੀ 2-2.5 ਲੀਟਰ ਵਾਜੂ ਹੋਰ
ਵੀਰੇ, ਭਾਵੇਂ ਇੰਨਾ ਮੰਨ ਕੇ ਲੈ ਲਈ ਅਗਲਾ, ਨਹੀਂ 15 16 ਤਾਂ ਨਾਰਮਲ ਗੱਲ ਆ ਵੀ ਦੇਣੀ ਦੇਣੀ।
ਵੀ ਦੇ ਦੂ ਇਹਨਾਂ ਹਨਾ। ਠੀਕ ਹੈ, ਤੋਰਿਓ ਇਹਨੂੰ ਕਰੋ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਇਹਦੀਆਂ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਤੇ ਦੁੱਧ ਵੀਰੇ ਇਹਦਾ ਵੀ ਚਿੱਟਾ ਹੀ ਆ ਹਨਾ।
ਬਾਈ ਜਮਾਂ ਮੱਝਾਂ ਵਰਗਾ ਦੁੱਧ ਆ ਸਾਫ।
ਠੀਕ ਹੈ, ਮੂੰਹ ਰਸਨਾ ਧਾਰਾ ਮਾਰਦੀ। ਸੋ ਦੇਖੋ ਧਾਰਾ ਵਗੈਰਾ ਦੇਖੋ ਇਹਦੇ ਵੀ ਓਕੇ ਆ ਦੋਨੇ। ਆਪਾਂ ਜਰਸੀ ਆਪਾਂ ਨੂੰ ਪਤਾ ਹੈ ਕਿ ਖਾਸੀਅਤ ਇਹੀ ਆ ਵੀ ਠੰਡੀ ਹੁੰਦੀ ਆ। ਤੇ ਬਾਕੀ ਟਾਈਮ ਦੇਖੋ ਆਪਣਾ 9:40 ਦਾ ਟਾਈਮ ਹੈ ਜਿਹਦੇ ਆਪਾਂ ਵੀਡੀਓ ਕਵਰ ਕਰੀ ਆ। ਤੇ ਚਵਾਈ ਮੈਂ ਕਹਿੰਦਾ ਕਰੀ 6:30 7 ਵਜੇ ਆਪਾਂ।
ਵੀਰੇ 6 ਵਜੇ ਦੀ ਚਵਾਈ ਹੋਈ ਵੀ ਇਹਨਾਂ ਦੀ।
ਠੀਕ ਆ, ਇਹਦਾ ਭਾਅ ਕੀ ਹੋਊਗਾ?
ਇਹਦਾ ਭਾਅ ਵੀ ਫੋਨ ਤੇ ਕਰਾਂਗੇ ਪਰ ਹੋ ਜਾਏ।
ਤੋਰੀ ਵਾਰ ਨੂੰ। ਸੋ ਵੀਰੋ ਧਾਰਾ ਵਗੈਰਾ ਇਹਦੀਆਂ ਮਾਰ ਕੇ ਦਿਖਾਤੀਆਂ, ਜੇਰ ਵਗੈਰਾ ਡਾਨਾ, 8-9 ਦਿਨ ਹੋ ਗਏ ਸੂਈ ਨੂੰ। ਪਿੱਛੇ ਇਹਦੇ ਹੈਗੀ ਹੈਗੀ ਬੱਚੀ।
ਬੱਚੀ ਨਾਲ ਕੋ ਨਾਲ ਆ ਬਾਈ।
ਸੋ ਦੇਖੋ ਹਾਂ, ਸੂਈ ਨਹੀਂ ਗੱਲ, 20 ਦਿਨਾਂ ਦੀ ਸੂਈ ਵੀ ਹੈ। ਬਸ ਠੀਕ ਆ। ਸੋ 8ਵਾਂ 9ਵਾਂ ਦਿਨ ਸੂਈ ਨੂੰ ਆ ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਊਗਾ ਬਿਲਕੁਲ ਜਾਇਜ਼। ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਇਹਦੀ ਦੇਖ ਸਕਦੇ ਹੋ ਤੇ ਬਾਕੀ ਪਸਮਾ ਵਗੈਰਾ ਦੇਖੋ, ਹੁਣ ਬੱਚਾ ਲਾ ਕੇ ਪਸਮ ਕਰਨ ਟੰਗੂ ਆਈ ਹੈ ਜਮਾ। ਸੋ ਦੇਖੋ ਲੇਵਾ ਵਗੈਰਾ ਪੂਰਾ ਸੋਹਣਾ ਸਾਫ ਸੁਥਰਾ ਲੇਵਾ ਤੇ ਵਾਜਬ ਭਾਅ ਦੇ ਵਿੱਚ ਆ। ਦੁੱਧ 15 ਲੀਟਰ ਮੰਨ ਕੇ ਲੈ ਲਿਓ, 14 ਲੀਟਰ ਇਸ ਵਕਤ ਹਾਜ਼ਰ ਆ। ਜੋ ਮੈਲਾ ਵਗੈਰਾ ਮਾਰ ਗਈ ਦੁੱਧ ਲੀਟਰ 2 ਲੀਟਰ ਪਸ਼ੂ ਹੋਰ ਵਾਧਾ ਹੁੰਦਾ। ਸੋ ਦੇਖੋ ਜਿੰਦ ਜਾਨ ਚ ਬਹੁਤ ਆ। ਸੋ ਆਪਾਂ ਦੋ ਵਹਿੜਾਂ ਤੁਹਾਨੂੰ ਦਿਖਾਤੀਆਂ ਸੂਈਆਂ ਸਵਾਈਆਂ। 98763 20661, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।